ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅਸੀਂ ਕਰ ਰਹੇ ਹਾਂ ਜੀ U G C NET Punjabi ਦੀ ਤਿਆਰੀ ਤੇ ਟੌਪਿਕ ਅਸੀਂ ਕਰ ਰਹੇ ਹਾਂ ਜੀ ਮੱਧਕਾਲੀ ਸਾਹਿਤ ਦੇ ਰੂਪ। ਇਸ ਦੇ ਵਿੱਚ ਅਸੀਂ ਕਈ ਮੱਧਕਾਲੀ ਰੂਪ ਪੜ੍ਹ ਚੁੱਕੇ ਹਾਂ, ਜਿਵੇਂ ਕਿ ਸ਼ਬਦ, ਸ਼ਲੋਕ, ਕਾਫੀ, ਬਾਰਾਮਾਹ, ਸੀਹਰਫੀ, ਕਿੱਸਾ, ਵਾਰ ਅਤੇ ਜੰਗਨਾਮਾ। ਹੁਣ ਸਾਡੇ ਕੋਲ ਤਿੰਨ ਸਾਹਿਤ ਰੂਪ ਬਚੇ ਨੇ, ਜਨਮ ਸਾਖੀ, ਟੀਕਾ ਅਤੇ ਪਰਚੀਆਂ। ਇਹਨਾਂ ਨੂੰ ਅੱਜ ਅਸੀਂ ਪੜ੍ਹਾਂਗੇ ਤੇ ਆਪਦਾ ਮੱਧਕਾਲੀ ਸਾਹਿਤ ਰੂਪ ਵਾਲਾ ਟੌਪਿਕ ਕਰ ਲਾਂਗੇ ਤੇ ਕੱਲ੍ਹ ਤੋਂ ਅਸੀਂ ਸਟਾਰਟ ਕਰਾਂਗੇ ਆਧੁਨਿਕ ਰੂਪ। ਤਾਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਪੜ੍ਹਨਾ ਹੈ ਜੀ ਕਿ ਜਨਮ ਸਾਖੀ ਕੀ ਹੁੰਦੀ ਹੈ। ਜਨਮ ਸਾਖੀ ਵਿੱਚ ਕਿਸੇ ਗੁਰੂ ਸਾਹਿਬਾਨ, ਭਗਤ ਜਾਂ ਅਧਿਆਤਮਕ ਆਗੂ ਦੇ ਜੀਵਨ ਸੰਬੰਧੀ ਸਾਖੀਆਂ ਨੂੰ ਸਹੀ ਕ੍ਰਮ ਵਿੱਚ ਜੋੜ ਕੇ ਪੇਸ਼ ਕੀਤਾ ਹੁੰਦਾ ਹੈ। ਠੀਕ ਹੈ, ਦੇਖੋ ਜਿਹੜੇ ਵੀ ਸਾਡੇ ਗੁਰੂ ਸਾਹਿਬਾਨ ਨੇ, ਕੋਈ ਭਗਤ ਹੈ, ਕੋਈ ਅਧਿਆਤਮਕ ਆਗੂ ਹੈ, ਕੋਈ ਸਾਨੂੰ ਸੰਤ ਮਹਾਤਮਾ ਜਿਹੜੇ ਮਿਲਦੇ ਨੇ, ਇਹਨਾਂ ਦੇ ਜੀਵਨ ਤੋਂ ਰਿਲੇਟਿਡ ਜਦੋਂ ਕਿਸੇ ਇੱਕ ਘਟਨਾ ਨੂੰ ਜਾਂ ਕਹਿ ਲਓ ਕਿਸੇ ਇੱਕ ਚਮਤਕਾਰ ਨੂੰ ਜਦੋਂ ਇੱਕ ਕਹਾਣੀ ਵਿੱਚ ਪੇਸ਼ ਕੀਤਾ ਜਾਂਦਾ ਹੈ ਨਾ, ਸਿਰਫ ਇੱਕ ਹੀ ਘਟਨਾ ਸਾਨੂੰ ਦੱਸੀ ਜਾਂਦੀ ਹੈ, ਠੀਕ ਹੈ, ਉਸ ਨੂੰ ਅਸੀਂ ਕਹਿ ਦਿੰਦੇ ਹਾਂ ਸਾਖੀ। ਮੰਨ ਕੇ ਚੱਲੋ ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਬੜੀ ਹੀ ਮਸ਼ਹੂਰ ਹੈ, ਮਲਕ ਭਾਗੋ ਤੇ ਭਾਈ ਲਾਲੋ ਵਾਲੀ, ਠੀਕ ਹੈ, ਉਹ ਇੱਕ ਸਾਖੀ ਹੈ, ਯਾਨੀ ਕਿ ਇੱਕ ਕਹਾਣੀ, ਇੱਕ ਚਮਤਕਾਰ, ਇੱਕ ਘਟਨਾ ਦਾ ਇਹਦੇ ਵਿੱਚ ਵਰਣਨ ਕੀਤਾ ਹੋਇਆ ਹੈ। ਜਦੋਂ ਕਿਸੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸਾਰੀਆਂ ਸਾਖੀਆਂ ਹੁੰਦੀਆਂ ਨੇ ਨਾ, ਯਾਨੀ ਕਿ ਜਿੰਨੀਆਂ ਵੀ ਜੀਵਨ ਸੰਬੰਧੀ ਸਾਖੀਆਂ ਸਾਨੂੰ ਮਿਲਦੀਆਂ ਨੇ, ਉਹਨਾਂ ਨੂੰ ਸਹੀ ਕ੍ਰਮ ਦੇ ਵਿੱਚ ਲਗਾ ਕੇ ਪੇਸ਼ ਕੀਤਾ ਜਾਂਦਾ ਹੈ ਇੱਕ ਰਚਨਾ ਦੇ ਵਿੱਚ, ਉਸ ਨੂੰ ਅਸੀਂ ਕਹਿ ਦਿੰਦੇ ਹਾਂ ਜਨਮ ਸਾਖੀ। ਠੀਕ ਹੈ, ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸੰਬੰਧਿਤ ਜਨਮ ਸਾਖੀਆਂ ਲਿਖੀਆਂ ਗਈਆਂ। ਸਭ ਤੋਂ ਪਹਿਲਾਂ ਜਿਹੜੀਆਂ ਜਨਮ ਸਾਖੀਆਂ ਲਿਖੀਆਂ ਗਈਆਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸੰਬੰਧਿਤ ਹੀ ਸਾਨੂੰ ਮਿਲਦੀਆਂ ਨੇ। ਜਨਮ ਸਾਖੀ ਦੋ ਸ਼ਬਦਾਂ ਦੇ ਮੇਲ ਜਨਮ ਪਲੱਸ ਸਾਖੀ ਤੋਂ ਬਣਿਆ ਹੈ। ਠੀਕ ਹੈ, ਜਨਮ ਪਲੱਸ ਸਾਖੀ, ਯਾਨੀ ਕਿ ਜਨਮ ਦੀ, ਜੀਵਨ ਦੀ ਸਾਖੀ, ਜੀਵਨ ਦੀ ਕਹਾਣੀ, ਭਾਵ ਜੀਵਨ ਦੀ ਕਹਾਣੀ। ਪੰਜਾਬੀ ਵਿੱਚ ਸਭ ਤੋਂ ਪ੍ਰਾਚੀਨ ਜਨਮ ਸਾਖੀ ਪੁਰਾਤਨ ਜਨਮ ਸਾਖੀ ਮਿਲਦੀ ਹੈ। ਇਸ ਨੂੰ ਯਾਦ ਰੱਖਣਾ ਜੀ ਕਿ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਪ੍ਰਾਚੀਨ, ਸਭ ਤੋਂ ਪੁਰਾਣੀ ਜਨਮ ਸਾਖੀ ਕਿਹੜੀ ਹੈ? ਪੁਰਾਤਨ ਜਨਮ ਸਾਖੀ, ਜਿਹੜੀ ਅਨੁਮਾਨਨ ਪੰਦਰਾਂ ਸੌ ਅਠਾਵਨ ਵਿੱਚ ਲਿਖੀ ਗਈ। ਠੀਕ ਹੈ, ਇਸ ਤੋਂ ਇਲਾਵਾ ਹੋਰ ਵੀ ਜਨਮ ਸਾਖੀਆਂ ਮਿਲਦੀਆਂ ਹਨ, ਜਿਵੇਂ ਮਿਹਰਬਾਨ ਵਾਲੀ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਆਦਿ। ਇਹ ਜੀਵਨੀ ਤੋਂ ਵੱਖ ਹੈ ਕਿਉਂਕਿ ਇਸ ਨੂੰ ਰਚਨਾਕਾਰ ਸ਼ਰਧਾ ਨਾਲ ਲਿਖਦਾ ਹੈ। ਠੀਕ ਹੈ, ਇਹ ਜਿਹੜੀਆਂ ਮੇਨ ਜਨਮ ਸਾਖੀਆਂ ਸਾਨੂੰ ਮਿਲਦੀਆਂ ਨੇ, ਮਿਹਰਬਾਨ ਵਾਲੀ, ਭਾਈ ਬਾਲੇ ਵਾਲੀ। ਤੇ ਸ਼ੁਰੂਆਤ ਜਿਹੜੀ ਹੋਈ ਸੀ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਈ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਜਿਹੜੀਆਂ ਜਨਮ ਸਾਖੀਆਂ ਪਹਿਲਾਂ ਲਿਖਣੀਆਂ ਸ਼ੁਰੂ ਹੋਈਆਂ। ਤੇ ਇਹ ਤੁਹਾਨੂੰ ਦੱਸਿਆ ਗਿਆ ਕਿ ਜੀਵਨੀ ਤੋਂ ਵੱਖ ਹੈ। ਜੀਵਨੀ ਦੇ ਵਿੱਚ ਵੀ ਕੀ ਹੁੰਦਾ? ਦੇਖੋ, ਜਿਹੜਾ ਜੀਵਨੀ ਸਾਹਿਤ ਰੂਪ ਹੈ, ਅਸੀਂ ਪੜ੍ਹਾਂਗੇ ਉਸ ਨੂੰ ਆਧੁਨਿਕ ਰੂਪ ਦੇ ਵਿੱਚ, ਉਹਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਕਿਸੇ ਇੱਕ ਸ਼ਖਸੀਅਤ ਬਾਰੇ ਹੀ ਦੱਸਿਆ ਜਾਂਦਾ ਹੈ, ਉਸ ਦੀਆਂ ਜੀਵਨ ਦੀਆਂ ਘਟਨਾਵਾਂ ਬਾਰੇ ਹੀ ਦੱਸਿਆ ਜਾਂਦਾ ਹੈ। ਪਰ ਇਸ ਦੇ ਵਿੱਚ ਕੀ ਫਰਕ ਹੈ? ਜਨਮ ਸਾਖੀ ਦੇ ਵਿੱਚ ਜਿਹੜਾ ਰਚਨਾਕਾਰ ਹੁੰਦਾ ਹੈ ਨਾ, ਜਿਹੜਾ ਰਚਨਾ ਕਰ ਰਿਹਾ, ਉਹ ਸ਼ਰਧਾ ਨਾਲ ਕਰ ਰਿਹਾ, ਕਿਉਂਕਿ ਉਹ ਜਨਮ ਸਾਖੀ ਕਿਸੇ ਸੰਤ, ਕਿਸੇ ਮਹਾਤਮਾ, ਕਿਸੇ ਮਹਾਂਪੁਰਖ ਬਾਰੇ ਲਿਖ ਰਿਹਾ, ਤਾਂ ਉਹ ਇੱਕ ਸ਼ਰਧਾ ਦੇ ਨਾਲ ਉਸ ਨੂੰ ਲਿਖ ਰਿਹਾ ਹੈ। ਇਹ ਡਿਫਰੈਂਸ ਹੁੰਦਾ ਹੈ ਜੀਵਨੀ ਅਤੇ ਜਨਮ ਸਾਖੀ ਦੇ ਵਿੱਚ। ਤਾਂ I hope ਤੁਹਾਨੂੰ ਸਮਝ ਆਇਆ ਹੋਵੇਗਾ ਕਿ ਜਨਮ ਸਾਖੀ ਕੀ ਹੁੰਦੀ ਹੈ। ਅੱਗੇ ਹੈ ਜੀ ਟੀਕਾ। ਇਹ ਸੰਸਕ੍ਰਿਤ ਦੇ ਟੀਕ ਧਾਤੂ ਤੋਂ ਬਣਿਆ ਹੈ। ਜੋ ਟੀਕਾ ਹੈ, ਇਹ ਸਾਹਿਤ ਰੂਪ ਹੈ, ਸਾਨੂੰ ਮੱਧਕਾਲ ਦੇ ਵਿੱਚ ਮਿਲਦਾ ਹੈ। ਇਹ ਸੰਸਕ੍ਰਿਤ ਦੇ ਟੀਕ ਧਾਤੂ ਤੋਂ ਬਣਿਆ ਹੈ, ਜਿਸ ਦਾ ਕੀ ਅਰਥ ਹੁੰਦਾ ਹੈ? ਵਿਆਖਿਆ ਕਰਨਾ। ਟੀਕਾ ਕਰਨਾ, ਕਿਸੇ ਵੀ ਚੀਜ਼ ਦੀ ਵਿਆਖਿਆ ਕਰਨਾ। ਕੋਈ ਵੀ ਜਿਹੜੇ ਡਿਫੀਕਲਟ ਵਰਡਸ ਹੁੰਦੇ ਨੇ ਜਾਂ ਫਿਰ ਕੋਈ ਐਵੇਂ ਦਾ ਕੋਟ ਹੈ, ਕੋਈ ਵੀ ਸਾਨੂੰ ਮਿਲਦੀਆਂ ਨੇ ਰਚਨਾਵਾਂ ਜਿਹੜੀਆਂ ਕਿ ਆਮ ਪਬਲਿਕ ਨੂੰ ਈਜ਼ੀਲੀ ਸਮਝ ਨਹੀਂ ਆਉਂਦੀਆਂ, ਉਹਨਾਂ ਦਾ ਟੀਕਾ ਕੀਤਾ ਜਾਂਦਾ ਹੈ, ਉਹਨਾਂ ਦੀ ਸਰਲ ਵਿਆਖਿਆ ਕੀਤੀ ਜਾਂਦੀ ਹੈ ਤਾਂ ਜੋ ਉਸ ਨੂੰ ਸਾਰੇ ਪੜ੍ਹ ਸਕਣ, ਸਮਝ ਸਕਣ। ਠੀਕ ਹੈ। ਕਿਸੇ ਵੀ ਪਦ ਦੀ, ਵਾਕ ਦੀ, ਉਹਦੇ ਅਰਥਾਂ ਨੂੰ ਸਪਸ਼ਟ ਕਰਨਾ ਕਿ ਇਹਦਾ ਕੀ ਅਰਥ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤਾ। ਠੀਕ ਹੈ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਹੈ, ਜੋ ਰਚਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਕਈ ਵਾਰੀ ਜਿਹੜੇ ਆਮ ਲੋਕ ਹੁੰਦੇ ਨੇ ਉਹ ਉਸ ਪੰਜਾਬੀ ਨੂੰ ਨਹੀਂ ਸਮਝ ਪਾਉਂਦੇ। ਤਾਂ ਕਰਕੇ ਕੀ ਹੈ, ਉਸ ਦਾ ਟੀਕਾ ਕੀਤਾ ਗਿਆ ਹੈ, ਉਸ ਦੀ ਸਰਲ ਵਿਆਖਿਆ ਕੀਤੀ ਗਈ ਹੈ ਤਾਂ ਜੋ ਲੋਕ ਵੀ ਉਸ ਨੂੰ ਪੜ੍ਹ ਸਕਣ, ਸਮਝ ਸਕਣ ਤੇ ਫਾਇਦਾ ਉਠਾ ਸਕਣ। ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਕੀਤਾ, ਕਿਉਂਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਕਿਹਾ ਜਾਂਦਾ ਹੈ ਕਿ ਦੇਖੋ, ਇਸ ਦੇ ਇੱਕ ਇੱਕ ਜਿਹੜੇ ਸ਼ਬਦ ਨੇ ਨਾ, ਉਹ ਅਮੁੱਲੇ ਮੋਤੀ ਨੇ, ਕਿ ਤੁਹਾਡੇ ਬਾਣੀ ਦੀ ਇੱਕ ਲਾਈਨ ਤੇ ਵੀ ਜੇ ਤੁਸੀਂ ਅਮਲ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਕੁਝ ਹੋਰ ਹੋ ਸਕਦੀ ਹੈ। ਤਾਂ ਜਿਹੜਾ ਇੰਨਾ ਜ਼ਿਆਦਾ ਮਹੱਤਵਪੂਰਨ ਗ੍ਰੰਥ ਹੈ, ਉਹ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ, ਪੜ੍ਹਨਾ ਚਾਹੀਦਾ ਹੈ, ਉਸ ਦੀ ਬਾਣੀ ਤੇ ਅਮਲ ਵੀ ਕਰਨਾ ਚਾਹੀਦਾ ਹੈ। ਤਾਂ ਇਹ ਜਿਹੜਾ ਉਸਦਾ ਟੀਕਾ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤਾ ਹੈ। ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਟੀਕਾ ਕੀ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਮੂਵ ਕਰਦੇ ਹਾਂ ਜੀ ਪਰਚੀਆਂ ਤੇ।
ਪਰਚੀਆਂ ਦਾ ਅਰਥ ਹੈ ਪਰਿਚੈ, ਠੀਕ ਹੈ, ਇੰਟਰੋ। ਪਰਚੀਆਂ ਯਾਨੀ ਕਿ ਪਰਿਚੈ, ਜਾਣ ਪਛਾਣ। ਇਸ ਵਿੱਚ ਕਿਸੇ ਮਹਾਂਪੁਰਸ਼ ਦੇ ਉਦੇਸ਼ਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਪਰਿਚੈ ਦਿੱਤਾ ਜਾਂਦਾ ਹੈ, ਜਾਣ ਪਛਾਣ ਕਰਾਈ ਜਾਂਦੀ ਹੈ ਕਿਸੇ ਵੀ ਮਹਾਂਪੁਰਖ ਦੇ ਜੀਵਨ ਦੇ ਕਿਹੜੇ ਉਦੇਸ਼ ਰਹੇ। ਕੋਈ ਇੱਕ ਮਹਾਂਪੁਰਖ ਆਪਦੀ ਜ਼ਿੰਦਗੀ ਜੀ ਕੇ ਗਏ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਲਕਸ਼ ਸਨ, ਕੀ ਉਦੇਸ਼ ਸਨ, ਕੀ ਮੰਤਵ ਸੀ, ਇਸ ਚੀਜ਼ ਬਾਰੇ ਕੀ ਹੈ, ਪਰਚੀਆਂ ਲਿਖੀਆਂ ਜਾਂਦੀਆਂ ਨੇ। ਆਤਮਿਕ ਜਾਂ ਅਧਿਆਤਮਿਕ ਪ੍ਰੇਰਨਾ ਦਿੱਤੀ ਜਾਂਦੀ ਹੈ। ਇਹਦੇ 'ਚ ਸਾਨੂੰ ਕੀ ਹੈ, ਅਧਿਆਤਮਿਕ ਪ੍ਰੇਰਨਾ ਦਿੱਤੀ ਜਾਂਦੀ ਹੈ। ਉਦਾਹਰਨ, ਪਰਚੀਆਂ ਭਗਤ ਕਬੀਰ ਜੀ ਦੀਆਂ, ਪਰਚੀਆਂ ਸੇਵਾਦਾਸ, ਪਰਚੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਆਦਿ। ਠੀਕ ਹੈ, ਪਰਚੀਆਂ ਦੇ ਵਿੱਚ ਕੀ ਹੈ, ਕਿਸੇ ਵੀ ਮਹਾਂਪੁਰਸ਼ ਦਾ ਕੀ ਉਦੇਸ਼ ਪ੍ਰਗਟ ਕੀਤਾ ਜਾਂਦਾ ਹੈ ਤੇ ਇਹ ਸਾਨੂੰ ਮੇਨ ਮੇਨ ਪਰਚੀਆਂ ਮਿਲਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ, ਭਗਤ ਕਬੀਰ ਜੀ ਦੀਆਂ ਤੇ ਸੇਵਾਦਾਸ ਜੀ ਦੀਆਂ। ਤਾਂ ਇਹ ਸੀ ਜੀ ਸਾਡਾ ਅੱਜ ਦਾ ਲੈਕਚਰ। I hope ਤੁਹਾਨੂੰ ਜੋ ਵੀਡੀਓ ਹੈ ਬਹੁਤ ਵਧੀਆ ਲੱਗੀ ਹੋਏਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਆਪਦੇ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਜੋ U G C NET Punjabi ਦੀ ਤਿਆਰੀ ਕਰ ਰਹੇ ਨੇ। ਤਾਂ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।